Khadur Sahib ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰਾਊਕੇ ਨੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਦੂਜੀ ਵਾਰ ਆਪਣੇ ਤੇ ਲਗਾਏ ਗਏ ਰਾਸ਼ਟਰੀ ਸੁਰੱਖਿਆ ਕਾਨੂੰਨ ਨੂੰ ਵੀ ਚੁਣੌਤੀ ਦਿੱਤੀ ਹੈ। ਉਹਨਾਂ ਨੇ ਆਪਣੇ ਤੇ ਲਗਾਏ ਗਏ ਐਨਐਸਏ ਨੂੰ ਗਲਤ ਕਰਾਰ ਦਿੱਤਾ ਹੈ। ਇਸ ਤੋਂ ਬਾਅਦ ਮਾਮਲੇ ਦੀ ਸੁਣਵਾਈ ਕਰਦਿਆਂ ਅਦਾਲਤ ਨੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ, ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੂੰ ਅਗਲੀ ਸੁਣਵਾਈ ਤੇ ਆਪਣਾ ਜਵਾਬ ਦਾਇਰ ਕਰਨਾ ਹੋਵੇਗਾ। ਇਸ ਤੋਂ ਪਹਿਲਾਂ ਦਲਜੀਤ ਸਿੰਘ ਕਲਸੀ ਸਮੇਤ ਕੁਝ ਲੋਕਾਂ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਸੀ।
ਸਿੰਘ ਰਾਊਕੇ ਹੈ, ਉਹਨਾਂ ਦੀ ਜਿਹੜੀ ਸਿਵਲ ਰਿਟ ਪਟੀਸ਼ਨ ਹੈ ਜੋ ਕਿ ਐਨਐਸਏ ਨੂੰ ਖਾਰਜ ਕਰਾਉਣ ਬਾਬਤ ਹੈ, ਉਸ ਤੇ ਅੱਜ ਸੁਣਵਾਈ ਹੋਈ ਸੀ। ਅਸੀਂ ਪੱਖ ਪੇਸ਼ ਕੀਤਾ ਸੀ ਵੀ ਇਹ ਜੋ ਐਨਐਸਏ ਲਾਈ ਹੈ, ਇਹ ਇੱਕ ਇਲੀਗਲ ਤਰੀਕੇ ਨਾਲ ਲਾਈ ਹੈ, ਵੀ ਕਿਸੇ ਵੀ ਹਾਲਤ ਦੇ ਵਿੱਚ ਜਦੋਂ ਇੱਕ ਐਨਐਸਏ ਖਤਮ ਹੋ ਜਾਂਦੀ ਹੈ ਤਾਂ ਦੂਸਰੀ ਐਨਐਸਏ ਤਿੰਨ ਮਹੀਨਿਆਂ ਤੋਂ ਵੱਧ ਸਮੇਂ ਲਈ ਨਹੀਂ ਸੀ ਲੱਗ ਸਕਦੀ। ਵੈਸੇ ਤਾਂ ਮੁੱਢ ਤੋਂ ਹੀ ਨਹੀਂ ਸੀ ਲੱਗ ਸਕਦੀ। ਜੋ ਸੈਕਸ਼ਨ ਤਿੰਨ ਸਬਸੈਕਸ਼ਨ ਤਿੰਨ ਹੈ ਆਫ ਐਨਐਸਏ ਐਕਟ, ਤਾਂ ਉਸ ਦੇ ਆਧਾਰ ਦੇ ਉੱਪਰ ਜੋ ਜੱਜ ਸਾਹਿਬ ਨੇ ਹੈ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਜੋ ਜਵਾਬ ਦਾਇਰ ਕਰਨ ਦੇ ਲਈ ਜੋ ਆਰਡਰ ਕੀਤਾ ਹੈ। ਤੇ ਇੱਥੇ ਇਹ ਵੀ ਦੱਸਣਯੋਗ ਹੈ ਵੀ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੈ, ਜੋ ਪੰਜਾਬ 'ਚ ਹੋਣ ਵਾਲੀਆਂ ਜਿਮਨੀ ਚੋਣਾਂ ਨੇ, ਉਹ ਬਰਨਾਲੇ ਤੋਂ ਇੱਕ ਉਮੀਦਵਾਰ ਵੀ ਆਪਦੀ ਉਹ ਅੱਗੇ ਪੇਸ਼ ਕਰਨਗੇ ਤੇ ਉੱਥੋਂ ਉਹ ਚੋਣ ਵੀ ਲੜਨਗੇ ਜੀ।
ਤੇ ਹੁਣ ਹਾਈ ਕੋਰਟ ਨੇ ਅੱਜ ਨੋਟਿਸ ਕਰਤਾ ਹੈ ਉਹਨਾਂ ਦਾ।
ਹਾਂਜੀ, ਜੋ ਆਰਡਰ ਕੀਤਾ ਹੈ ਵੀ ਜੋ ਰਿਸਪੋਂਡੈਂਟਸ ਨੇ ਇਸ ਦੇ ਵਿੱਚ ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਡੀਸੀ ਅੰਮ੍ਰਿਤਸਰ, ਐਸਐਸਪੀ ਅੰਮ੍ਰਿਤਸਰ ਤੇ ਜੋ ਜੇਲ੍ਹ ਸੁਪਰਡੈਂਟੈਂਟ ਹੈ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ, ਉਹਨਾਂ ਨੂੰ ਜਵਾਬ ਤਲਬੀ ਕੀਤੀ ਹੈ ਵੀ ਉਹ ਆਪਦਾ ਜਵਾਬ ਇਸ ਦੇ ਵਿੱਚ ਦਾਖਲ ਕਰਨ ਜੀ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰਾਊਕੇ ਨੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਦੂਜੀ ਵਾਰ ਆਪਣੇ ਤੇ ਲਗਾਏ ਗਏ ਰਾਸ਼ਟਰੀ ਸੁਰੱਖਿਆ ਕਾਨੂੰਨ ਨੂੰ ਵੀ ਚੁਣੌਤੀ ਦਿੱਤੀ ਹੈ। ਉਹਨਾਂ ਨੇ ਆਪਣੇ ਤੇ ਲਗਾਏ ਗਏ ਐਨਐਸਏ ਨੂੰ ਗਲਤ ਕਰਾਰ ਦਿੱਤਾ ਹੈ। ਇਸ ਤੋਂ ਬਾਅਦ ਮਾਮਲੇ ਦੀ ਸੁਣਵਾਈ ਕਰਦਿਆਂ ਅਦਾਲਤ ਨੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ, ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੂੰ ਅਗਲੀ ਸੁਣਵਾਈ ਤੇ ਆਪਣਾ ਜਵਾਬ ਦਾਇਰ ਕਰਨਾ ਹੋਵੇਗਾ। ਇਸ ਤੋਂ ਪਹਿਲਾਂ ਦਲਜੀਤ ਸਿੰਘ ਕਲਸੀ ਸਮੇਤ ਕੁਝ ਲੋਕਾਂ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਸੀ।
ਸਿੰਘ ਰਾਊਕੇ ਹੈ, ਉਹਨਾਂ ਦੀ ਜਿਹੜੀ ਸਿਵਲ ਰਿਟ ਪਟੀਸ਼ਨ ਹੈ ਜੋ ਕਿ ਐਨਐਸਏ ਨੂੰ ਖਾਰਜ ਕਰਾਉਣ ਬਾਬਤ ਹੈ, ਉਸ ਤੇ ਅੱਜ ਸੁਣਵਾਈ ਹੋਈ ਸੀ। ਅਸੀਂ ਪੱਖ ਪੇਸ਼ ਕੀਤਾ ਸੀ ਵੀ ਇਹ ਜੋ ਐਨਐਸਏ ਲਾਈ ਹੈ, ਇਹ ਇੱਕ ਇਲੀਗਲ ਤਰੀਕੇ ਨਾਲ ਲਾਈ ਹੈ, ਵੀ ਕਿਸੇ ਵੀ ਹਾਲਤ ਦੇ ਵਿੱਚ ਜਦੋਂ ਇੱਕ ਐਨਐਸਏ ਖਤਮ ਹੋ ਜਾਂਦੀ ਹੈ ਤਾਂ ਦੂਸਰੀ ਐਨਐਸਏ ਤਿੰਨ ਮਹੀਨਿਆਂ ਤੋਂ ਵੱਧ ਸਮੇਂ ਲਈ ਨਹੀਂ ਸੀ ਲੱਗ ਸਕਦੀ। ਵੈਸੇ ਤਾਂ ਮੁੱਢ ਤੋਂ ਹੀ ਨਹੀਂ ਸੀ ਲੱਗ ਸਕਦੀ। ਜੋ ਸੈਕਸ਼ਨ ਤਿੰਨ ਸਬਸੈਕਸ਼ਨ ਤਿੰਨ ਹੈ ਆਫ ਐਨਐਸਏ ਐਕਟ, ਤਾਂ ਉਸ ਦੇ ਆਧਾਰ ਦੇ ਉੱਪਰ ਜੋ ਜੱਜ ਸਾਹਿਬ ਨੇ ਹੈ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਜੋ ਜਵਾਬ ਦਾਇਰ ਕਰਨ ਦੇ ਲਈ ਜੋ ਆਰਡਰ ਕੀਤਾ ਹੈ। ਤੇ ਇੱਥੇ ਇਹ ਵੀ ਦੱਸਣਯੋਗ ਹੈ ਵੀ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੈ, ਜੋ ਪੰਜਾਬ 'ਚ ਹੋਣ ਵਾਲੀਆਂ ਜਿਮਨੀ ਚੋਣਾਂ ਨੇ, ਉਹ ਬਰਨਾਲੇ ਤੋਂ ਇੱਕ ਉਮੀਦਵਾਰ ਵੀ ਆਪਦੀ ਉਹ ਅੱਗੇ ਪੇਸ਼ ਕਰਨਗੇ ਤੇ ਉੱਥੋਂ ਉਹ ਚੋਣ ਵੀ ਲੜਨਗੇ ਜੀ।
ਤੇ ਹੁਣ ਹਾਈ ਕੋਰਟ ਨੇ ਅੱਜ ਨੋਟਿਸ ਕਰਤਾ ਹੈ ਉਹਨਾਂ ਦਾ।
ਹਾਂਜੀ, ਜੋ ਆਰਡਰ ਕੀਤਾ ਹੈ ਵੀ ਜੋ ਰਿਸਪੋਂਡੈਂਟਸ ਨੇ, ਇਸ ਦੇ ਵਿੱਚ ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਡੀਸੀ ਅੰਮ੍ਰਿਤਸਰ, ਐਸਐਸਪੀ ਅੰਮ੍ਰਿਤਸਰ ਤੇ ਜੋ ਜੇਲ੍ਹ ਸੁਪਰਡੈਂਟੈਂਟ ਹੈ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ, ਉਹਨਾਂ ਨੂੰ ਜਵਾਬ ਤਲਬੀ ਕੀਤੀ ਹੈ ਵੀ ਉਹ ਆਪਦਾ ਜਵਾਬ ਇਸ ਦੇ ਵਿੱਚ ਦਾਖਲ ਕਰਨ ਜੀ।